तीन बजे वाल्मीकि चौक में। क्रांतिकारी नौजवानों की जान
ਆਨਾ ਨਾ ਮੈਂ ਕੋਲ ਇੱਥੇ
Arvind Kejriwal का बड़ा रोड शो दोपहर तीन बजे से वाल्मीकि चौक से होता हुआ गांधी।
ਉਹ ਠੀਕ ਆ ਵੀ ਗੱਲ।
ਗੁਜ਼ਾਰਿਸ਼ ਹੈ। ਇਹ ਵੀ ਇਹ ਵੀ ਉਤਰਨੇ ਆ, ਮੈਨੂੰ ਪਰਮਿਸ਼ਨ ਦਿਖਾ ਦਿਓ। ਨਹੀਂ ਜੀ, ਇਲੈਕਸ਼ਨ ਕਮਿਸ਼ਨ ਦੀ ਪਰਮਿਸ਼ਨ ਦਿਖਾਓ। ਨਹੀਂ ਜੀ ਨਹੀਂ, ਇਹ ਬਿਲਕੁਲ ਨਹੀਂ ਹੋਣਾ। ਮੇਰੇ ਝ- ਮੇਰੇ ਝੰਡੇ ਨਾ, ਇਹ ਸਰਕਾਰੀ ਪ੍ਰਾਪਰਟੀ ਹੈ, ਇਹ ਕਮੇਟੀ ਦੀ ਦੁਕਾਨ ਹੈ। ਦੁਕਾਨਦਾਰ ਅਗਰ ਕਹਿੰਦਾ ਕਿ ਮੇਰਾ ਝੰਡਾ ਮੇਰੀ ਮਰਜ਼ੀ ਦੇ ਬਿਨਾਂ ਲੱਗਿਆ, ਉਤਰਨਾ ਚਾਹੀਦਾ ਨਾ। ਮੈਂ ਕਹਾਣਾ
ਨਹੀਂ, ਸਰਕਾਰੀ ਪ੍ਰਾਪਰਟੀ ਤੇ ਲੱਗ ਹੀ ਨਹੀਂ ਸਕਦਾ ਜੀ।
ਨਹੀਂ, ਇਹ ਸਰਕਾਰੀ ਪ੍ਰਾਪਰਟੀ ਹੈ, ਸਾਡੇ ਝੰਡੇ ਕਿਉਂ ਉਤਾਰੇ ਸੀ ਤੋਂ? ਸਾਡੇ ਪੁੱਛ ਕੇ ਲਾਏ, ਸ਼ੁਰੂਆਤ ਨਹੀਂ ਕੀਤੀ ਸੀ। ਕਰਕੇ ਲਵਾਈ। ਔਰ ਤੁਸੀਂ ਸਾਡੇ ਨਾਲ ਗੱਲਾਂ ਕਰੀ ਜਾਂਦੇ ਹੋ। ਕਿਹਦਾ ਉਮੀਦ ਕਰ ਸਕਦੇ ਹੋ ਤੁਹਾਡੇ ਕੋਲੋਂ ਕਿ ਤੁਸੀਂ ਬੋਰਡ ਉਤਾਰ ਦਿਓਗੇ? ਨਿਸ਼ਪਕਸ਼ ਚੁਣਾਵ ਦੀ ਉਮੀਦ ਤੁਹਾਡੇ ਤੋਂ ਕਿੱਦਾਂ ਕੀਤੀ ਜਾ ਸਕਦੀ ਹੈ? ਤੁਸੀਂ ਆਪਣੀ ਗੱਡੀ ਦੀ ਰੱਖਿਆ ਨਹੀਂ ਕਰ ਸਕੇ ਹੋ। ਇਹ ਇਹ ਸਰਕਾਰੀ ਨਹੀਂ ਹੈ ਖੰਭਾ? ਇਹ ਸਾਹਮਣੇ ਸਰਕਾਰੀ ਖੰਭੇ ਨਹੀਂ ਹੈ ਕਿਆ? ਤੁਸੀਂ ਤੁਹਾਡੇ ਉਤਾਰੇ ਦੇ ਚਾਰ ਬੋਰਡ ਤੁਹਾਡੀ ਗੱਡੀ ਤੋਂ ਖੋਹ ਕੇ ਲੈ ਜਾਣ, ਤੁਸੀਂ ਸਾਡੀ ਕੀ ਰੱਖਿਆ ਰਾਖੀ ਕਰਨੀ ਹੈ?
ਇਹ ਸਿਰਫ ਤੇ ਸਿਰਫ ਮੋਦੀ ਤੇ ਬੀਜੇਪੀ ਸਰਕਾਰ ਦੀ ਬੁਖਲਾਹਟ ਹੈ ਜੋ ਤੁਸੀਂ ਦੇਖ ਰਹੇ ਹੋ ਅੱਜ। ਇਹਨਾਂ ਨੂੰ ਕਿਸ ਚੀਜ਼ ਦਾ ਡਰ ਹੈ? ਸਾਰੇ ਪੰਜਾਬ ਨੂੰ ਪਤਾ ਹੈ ਕਿ ਇਹ ਚੌਥੇ ਨੰਬਰ ਤੇ ਆ ਰਿਹਾ ਪੰਜਾਬ ਦੇ ਵਿੱਚ ਤੇ ਸੈਂਟਰ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਜਾ ਰਹੀ ਹੈ। ਉਹਦਾ ਹੀ ਇਹਨਾਂ ਨੂੰ ਡਰ ਹੈ ਜਿਹੜਾ ਇਹਨਾਂ ਨੇ ਅੱਜ ਤਮਾਸ਼ਾ ਕੀਤਾ ਹੈ। ਹਰ ਹਰ ਸਰਕਾਰ ਨੂੰ, ਹਰ ਪਾਰਟੀ ਨੂੰ ਹੱਕ ਹੁੰਦਾ ਹੈ ਕਿ ਜਦੋਂ ਉਹਨਾਂ ਦਾ ਸੁਪਰੀਮੋ ਜਾਂ ਉਹਨਾਂ ਦਾ ਕੋਈ ਵੀ ਵੱਡਾ ਲੀਡਰ ਆਏ ਤੇ ਸਜਾਵਟ ਦਾ ਮੁੱਲ ਜਿੰਮਾ ਸਾਰੇ ਵਰਕਰਾਂ ਦੇ ਸਿਰ ਤੇ ਹੁੰਦਾ। ਇਸ ਚੀਜ਼ ਨੂੰ ਡਰ ਕੇ ਬੁਖਲਾਹਟ ਇਹਨਾਂ ਦੀ ਸ਼ੋਅ ਕਰ ਰਹੀ ਹੈ। ਅੱਜ ਇਹਨਾਂ ਨੇ ਸਾਡੇ ਪੋਸਟਰ ਉਤਾਰਨ ਦੀ ਕੋਸ਼ਿਸ਼ ਕੀਤੀ, ਸਾਡੇ ਝੰਡੇ ਉਤਾਰਨ ਦੀ ਕੋਸ਼ਿਸ਼ ਕੀਤੀ, ਸਾਡੇ ਵਰਕਰਾਂ ਦੇ ਉੱਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ।
ਸਾਡੇ ਕੋਲ ਵੀਡੀਓਜ਼ ਨੇ, ਸਭ
ਤੇ ਇਹ ਇਹ ਭੁਲੇਖੇ 'ਚ ਰਹਿ ਜਾਣ ਕਿ aam admi party ਕਦੀ ਨਾ ਧੱਕਾ ਕਰਦੀ ਹੈ, ਨਾ ਧੱਕਾ ਸਹਿੰਦੀ ਹੈ, ਤੇ ਜੇ ਧੱਕਾ ਕਰਨ ਚਾਹੀਏ ਤਾਂ ਅਸੀਂ ਧੱਕਾ ਚੰਗੀ ਤਰ੍ਹਾਂ ਕਰਦੇ ਹਾਂ ਤੇ ਚੰਗੀ ਤਰ੍ਹਾਂ ਨਿਬੇੜਦੇ ਹਾਂ ਫਿਰ ਉਹਨਾਂ ਨੂੰ।
ਹਾਂਜੀ ਭਾਈ, ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਯਾਰ, ਕੀ ਕਾਰਨ ਹੈ?
ਮੈਂ ਪ੍ਰਦਰਸ਼ਨ ਨਹੀਂ ਕਰ ਰਿਹਾ, ਮੈਂ ਸੁੱਤੇ ਹੋਏ ਪ੍ਰਸ਼ਾਸਨ ਨੂੰ ਜਗਾ ਰਿਹਾ। ਉਹਨਾਂ ਨੂੰ ਉਹਨਾਂ ਦਾ ਉਹਨਾਂ ਦਾ ਕਰਤੱਵ ਕੀ ਹੈ? ਫੇਅਰ ਐਂਡ ਫ੍ਰੀ ਇਲੈਕਸ਼ਨ ਕਰਾਉਣਾ, ਚੁਣਾਵ ਆਯੋਗ ਦੇ ਆਦੇਸ਼ਾਂ ਦਾ ਪਾਲਣ ਕਰਨਾ ਜ਼ਮੀਨੀ ਸਤਰ ਤੇ। ਦੋਹਰੇ ਮਾਪਦੰਡ ਨਹੀਂ ਹੋ ਸਕਦੇ। ਚੁਣਾਵ ਆਯੋਗ ਸਾਫ਼-ਸਾਫ਼ ਕਹਿੰਦਾ ਹੈ ਕਿ ਕਰਾਸ ਝੰਡੀਆਂ ਨਹੀਂ ਲੱਗ ਸਕਦੀਆਂ, ਕਿਸੇ ਦੁਕਾਨ ਤੇ ਉਹਦੀ ਮਰਜ਼ੀ ਦੇ ਬਿਨਾ ਝੰਡੇ ਨਹੀਂ ਲੱਗ ਸਕਦੇ, ਸਰਕਾਰੀ ਬਿਲਡਿੰਗ ਤੇ ਝੰਡੇ ਨਹੀਂ ਲੱਗ ਸਕਦੇ, ਸਰਕਾਰੀ ਖੰਭਿਆਂ ਤੇ ਹੋਰਡਿੰਗ ਨਹੀਂ ਲੱਗ ਸਕਦੇ। ਲੇਕਿਨ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਅੰਨ੍ਹਾ ਹੋਇਆ ਪਿਆ, ਇਸ ਕਰਕੇ ਮੈਨੂੰ ਆਣਾ ਪਿਆ। ਇਹ ਨਹੀਂ ਹੋ ਸਕਦਾ ਕੇਜਰੀਵਾਲ ਲਈ ਨਿਯਮ ਹੋਰ ਹੋਣ, ਬੀਜੇਪੀ ਨਿਯਮ।